ਕੀ ਤੁਹਾਨੂੰ ਪਤਾ ਹੈ ਕਿ ਅੱਜ ਦੇ ਦਿਨ ਸਾਰਾਗੜ੍ਹੀ ਦੀ ਜੰਗ ਲੜੀ ਗਈ ਸੀ? ਜਦੋਂ ਵੀ ਆਪਾਂ ਸਾਰਾਗੜ੍ਹੀ ਦਾ ਨਾਮ ਲੈਂਦੇ ਆ ਤਾਂ ਉਹ 21 ਸੂਰਮੇ ਯਾਦ ਆ ਜਾਂਦੇ ਨੇ। ਇਹ ਜੰਗ 12 ਸਤੰਬਰ, ਅੱਜ ਦੇ ਦਿਨ 12 ਸਤੰਬਰ 1897 ਨੂੰ ਉੱਤਰ ਪੱਛਮ ਦੇ ਏਰੀਏ ਸਾਰਾਗੜ੍ਹੀ ਦੇ ਵਿੱਚ ਲੜੀ ਗਈ ਸੀ। 21 ਸੂਰਮਿਆਂ ਨੇ 10,000 ਤੋਂ ਵੱਧ ਅਫਗਾਨਿਸਤਾਨ ਕਬੀਲਿਆਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ ਸੀ, ਉਹਨਾਂ ਨੂੰ ਲੋਹੇ ਦੇ ਚਨੇ ਚਬਾਏ ਸੀ। ਜਿਹੜੇ 21 ਸੂਰਮੇ ਸੀ, ਇਹ 36 ਸਿੱਖ ਪਲਟਨ ਨਾਲ ਸੰਬੰਧਿਤ ਰੱਖਦੇ ਸੀ। ਉਸ ਤੋਂ ਬਾਅਦ ਇਸ ਪਲਟਨ ਨੂੰ ਬਦਲ ਕੇ ਭਾਰਤ ਦੇ ਵਿੱਚ ਸਿੱਖ ਰੈਜੀਮੈਂਟ ਦੀ ਚੌਥੀ ਬਟਾਲੀਅਨ ਰੱਖਿਆ ਗਿਆ। UNO ਦੀ ਸੱਭਿਆਚਾਰ ਅਤੇ ਵਿੱਦਿਅਕ ਪ੍ਰਸਾਰ ਲਈ ਬਣੀ ਸੰਸਥਾ ਨੇ ਇਸ ਲੜਾਈ ਨੂੰ ਦੁਨੀਆ ਦੀਆਂ ਅੱਠ ਲੜਾਈਆਂ ਦੇ ਵਿੱਚ ਸ਼ਾਮਲ ਕੀਤਾ ਸੀ। 21 ਸੂਰਮਿਆਂ ਨੇ 10,000 ਦੀ ਭੀੜ ਨੂੰ ਪੂਰੀ ਟੱਕਰ ਦਿੱਤੀ। ਅੰਤ ਤੇ ਆ ਕੇ 21 ਸੂਰਮੇ ਸੀ ਜਿਹੜੇ ਉਹ ਸ਼ਹੀਦ ਹੋ ਗਏ ਸੀ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਪਤਾ ਸੀ ਕਿ ਅੱਜ ਦੇ ਦਿਨ ਸਾਰਾਗੜ੍ਹੀ ਦੀ ਜੰਗ ਹੋਈ ਸੀ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।